ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਜੀ Saaby, Saaby Bhullar, ਤੇ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਜੀ ਅੱਜ ਜਰਮਨੀ ਦੇ ਵਿੱਚ ਇੱਕ ਉਹਨੂੰ ਕਹਿੰਦੇ ਨੇ ਸਵਿਟਜ਼ਰਲੈਂਡ, Saxon Switzerland. ਮੈਂ ਤੁਹਾਨੂੰ ਉਹ ਦਿਖਾਉਣ ਲੈ ਕੇ ਜਾ ਰਿਹਾ ਤੇ ਬਣੇ ਰਹੋ ਮੇਰੇ ਨਾਲ ਤੇ ਦੇਖਿਓ। ਮੈਂ ਵੀ ਪਹਿਲੀ ਵਾਰ ਜਾ ਰਿਹਾ ਵੈਸੇ। ਮੈਂ ਬਹੁਤ ਤਾਰੀਫ ਸੁਣੀ ਉਹਦੀ ਕਿ ਬੜਾ ਸੋਹਣਾ ਉਹ। ਦੇਖਦੇ ਹਾਂ ਅੱਜ ਆਪਾਂ ਇਸ ਵਲੌਗ ਦੇ ਵਿੱਚ। ਮੈਂ ਕਈ ਟਰਾਈ ਕੀਤੀ ਕਿ ਮੈਂ ਪੰਜਾਬੀ ਦੇ ਵਿੱਚ ਕਈ ਵਲੌਗ ਦੇਖਾਂ ਹੈ ਨਾ, ਜਿੱਥੋਂ ਮੈਨੂੰ ਕੋਈ ਜਾਣਕਾਰੀ ਮਿਲ ਸਕੇ, ਤੇ ਪਰ ਮੈਨੂੰ ਕੋਈ ਵੀ ਪੰਜਾਬੀ ਦਾ ਵਲੌਗ ਨਹੀਂ ਮਿਲਿਆ ਤੇ ਮੈਂ ਇਸ ਕਰਕੇ ਛੋਟੀ ਜਿਹੀ ਕੋਸ਼ਿਸ਼ ਕੀਤੀ ਆ। ਮੈਂ ਵਲੌਗ ਸਮਝ ਲਓ, ਵੀਡੀਓ ਸਮਝ ਲਓ, ਫਿਲਮ ਸਮਝ ਲਓ, ਮੈਂ ਟਰਾਈ ਕਰੂੰਗਾ ਕਿ ਮੈਂ ਤੁਹਾਨੂੰ ਦਿਖਾ ਸਕਾਂ। ਤੇ ਇਹ ਆ ਜੀ ਅੱਜ ਦੀ ਮੇਰੀ ਪਹਿਲੀ ਰਾਈਡ। ਜਿਹੜਾ ਮੇਰਾ ਸਫ਼ਰ ਆ ਉਹ ਤਕਰੀਬਨ ਚਾਰ ਘੰਟੇ ਦਾ ਹੋਊਗਾ ਇੱਥੋਂ ਜਿੱਦਾਂ ਜਿੱਥੇ ਮੈਂ ਰਹਿੰਦਾ। ਤੇ ਇਹ ਜੀ ਜਿਹੜਾ ਆ, ਇਹ ਜਿਹੜਾ ਸਾਕਸਨ ਰਾਜ ਆ ਜਰਮਨ ਦਾ, ਉਹਦੇ ਵਿੱਚ ਪੈਂਦਾ। ਇਹ ਸੈਕਸੋਨੀ ਕਹਿੰਦੇ ਇੰਗਲਿਸ਼ ਦੇ ਵਿੱਚ ਉਹਨੂੰ। ਤੇ ਜਿਹੜਾ ਸਾਡਾ ਇੱਥੇ ਦੀ ਕੈਪੀਟਲ ਆ ਡਰੈਸਡਨ, ਜਿੱਦਾਂ ਆਪਣੇ ਪੰਜਾਬ ਦੀ ਚੰਡੀਗੜ੍ਹ ਆ, ਤੇ ਉਹਦੇ ਬਿਲਕੁਲ ਤਕਰੀਬਨ ਲਾਗੇ ਹੀ ਆ ਇਹ ਨਾ। ਤੇ ਇਹ ਚਾਰ ਘੰਟੇ ਦਾ ਸਫ਼ਰ ਆ ਜੀ ਮੇਰੇ ਪਿੰਡ ਤੋਂ, ਮੇਰੇ ਸ਼ਹਿਰ ਤੋਂ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਜੀ, ਬਣੇ ਰਹੋ ਮੇਰੇ ਨਾਲ ਇਸ ਸਫ਼ਰ ਦੇ ਵਿੱਚ। ਤੇ ਇਹ ਜੀ ਜਿਹੜੀ ਮੇਰੀ ਪਹਿਲੀ ਰਾਈਡ ਆ, ਇਹ ਮੈਂ ਤੁਹਾਨੂੰ ਦਿਖਾਉਂਦਾ। ਇਹ ਬੱਸ ਆ ਜਿਹੜੀ, ਇਹ ਮੇਰੀ ਪਹਿਲੀ ਅੱਜ ਦੀ ਰਾਈਡ ਆ। ਤਕਰੀਬਨ ਪੂਰੀ ਬੱਸ ਖਾਲੀ ਆ, ਮੈਨੂੰ ਹੀ ਇਕੱਲੀ ਲੈ ਕੇ ਜਾ ਰਹੀ ਆ। ਉਸ ਤੋਂ ਬਾਅਦ ਫਿਰ ਆਪਾਂ ਇੱਕ ਟ੍ਰੇਨ ਦੇ ਉੱਪਰ ਚੜਾਂਗੇ। ਤੇ ਇੱਥੇ ਅਸੀਂ ਆ ਗਏ ਹਾਂ ਜੀ ਬੱਸ ਤੋਂ ਬਾਹਰ। ਇਹ ਸੀ ਸਾਡੀ ਬੱਸ ਅੱਜ ਦੀ। ਤੇ ਹੁਣ ਆਪਾਂ ਜਾਵਾਂਗੇ ਜੀ ਡਰੈਸਡਨ ਵਾਲੀ ਟ੍ਰੇਨ ਲੈ ਕੇ। ਤੇ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਪਲੇਟਫਾਰਮ ਨੰਬਰ ਦੋ ਤੇ। ਇਹ ਸ਼ਾਇਦ ਇੱਧਰ ਆ ਜੀ ਦੋ ਨੰਬਰ ਆ, ਦੋ ਜਾਂ ਤਿੰਨ ਨੰਬਰ ਪਲੇਟਫਾਰਮ। ਤੇ ਜੇ ਤੁਸੀਂ ਤੁਹਾਡੇ ਨਾਲ ਕੋਈ ਬੱਚਾ, ਸਟਰੋਲਰ ਆ ਤੁਹਾਡੇ ਕੋਲ, ਜਾਂ ਤੁਸੀਂ ਹੈਂਡੀਕੈਪ ਵਗੈਰਾ ਹੋ, ਤਾਂ ਤੁਸੀਂ ਇੱਥੋਂ ਲਿਫਟ ਵੀ ਲੈ ਸਕਦੇ ਆ। ਇਹ ਆ ਪਲੇਟਫਾਰਮ ਨੰਬਰ ਦੋ ਤੇ ਉੱਧਰ ਆ ਪਲੇਟਫਾਰਮ ਨੰਬਰ ਤਿੰਨ। ਇਹ ਜਿਹੜੀ ਆਈ ਆ, ਇਹ ਆ ਜੀ ਸਾਡੀ ਅੱਜ ਦੀ ਟ੍ਰੇਨ। ਅਗਲੀ ਟ੍ਰੇਨ ਇਹਦੇ ਤੇ ਆਪਾਂ ਜਾਵਾਂਗੇ ਡਰੈਸਡਨ। ਭੱਜੋ ਨੱਠ ਪੈ ਗਈ ਇੱਥੇ, ਇੰਡੀਆ ਵਾਲਾ ਹਿਸਾਬ ਹੋਣ ਡਿਆ। ਪਤਾ ਨਹੀਂ ਥਾਂ ਮਿਲਣਾ ਕਿ ਨਹੀਂ ਮਿਲਣਾ ਕਿਸੇ ਨੂੰ, ਸਾਰੇ ਦੌੜਨ ਲੱਗ ਪਏ ਆ। ਕਾਫੀ ਲੰਬੀ ਆ, ਕਾਫੀ ਡੱਬੇ ਆ, ਉਹ ਪਿੱਛੇ ਵੀ ਪੂਰੀ ਫੁੱਲ ਆ। ਤੇ ਚਲੋ ਚੱਲੀਏ ਟ੍ਰੇਨ ਦੇ ਵਿੱਚ ਚੱਲੀਏ। ਮੈਂ ਟਰਾਈ ਕਰਦਾ ਕਿ ਕਿਤੇ ਇਕੱਲਿਆਂ ਬੈਠ ਕੇ ਵਿੰਡੋ ਵਾਲੀ ਸੀਟ ਮਿਲ ਜੇ, ਉੱਥੋਂ ਤੁਹਾਨੂੰ ਵਧੀਆ ਵਿਊ ਦਿਖਾਇਆ ਜਾਵੇ। ਦਰਅਸਲ 'ਚ ਵਿੰਡੋ ਵਾਲੀ ਸੀਟ ਦੀ ਗੱਲ ਬਣੀ ਨਹੀਂ ਆ, ਪਰ।
ਇਹ ਆ ਜੀ Dresden Neustadt। ਇਹ ਹੁਣ ਦੇਖਣਾ ਪੈਣਾ ਕਿ ਕਿਹੜੇ ਪਲੇਟਫਾਰਮ ਤੋਂ ਅਗਲੀ ਟ੍ਰੇਨ ਆਉਣੀ ਆ। ਫਿਰ ਦਸ ਮਿੰਟ ਰਹਿ ਗਏ ਆ ਤੇ ਫਿਰ ਉੱਥੋਂ ਦਸਾਂ ਮਿੰਟਾਂ ਦੇ ਵਿੱਚ ਆਪਾਂ ਜਾਵਾਂਗੇ Pirna, ਉਹ ਇੱਕ ਹੋਰ ਟ੍ਰੇਨ ਲਵਾਂਗੇ ਜੀ। ਉਸ ਟ੍ਰੇਨ ਤੋਂ ਬਾਅਦ ਸ਼ਾਇਦ ਬੱਸ ਜਾਊਗੀ। ਮੈਂ ਇੱਕ ਵਾਰ ਪਹਿਲਾਂ ਇਸ ਸਟੇਸ਼ਨ 'ਤੇ ਆ ਚੁੱਕਾ, ਪਰ ਮੈਂ ਕਦੀ ਥੱਲੇ ਨਹੀਂ ਆਇਆ। ਇਹ ਇਹਦੀ ਆਊਟਸਾਈਡ ਆ, ਬਾਹਰਲੀ ਸਾਈਡ। ਤੇ ਇੱਥੇ ਹੁਣ ਆਪਾਂ ਨੂੰ ਲੱਭਣਾ ਪੈਣਾ ਜੀ ਆਪਣਾ ਪਲੇਟਫਾਰਮ ਨੰਬਰ ਦੋ। ਛੇ ਆ ਗਿਆ, ਪੰਜ ਆ ਗਿਆ, ਇਹ ਆ ਗਿਆ ਦੋ। ਤੇ ਇੱਧਰੋਂ ਦੀ ਲਿਫਟ ਆ ਜੇ ਕਿਸੇ ਨੇ ਲਿਫਟ 'ਤੇ ਜਾਣਾ, ਤੇ ਇੱਧਰੋਂ ਦੀ ਬਾਹਰ ਆ ਟ੍ਰੇਨ ਸਟੇਸ਼ਨ, ਤੇ ਇੱਧਰ ਆਈ ਆਪਣਾ ਪਲੇਟਫਾਰਮ। ਆਪਾਂ ਲਿਫਟ ਨਹੀਂ ਲਵਾਂਗੇ, ਆਪਾਂ ਤੁਰ ਕੇ ਚੱਲੇ ਆ, ਪੌੜੀਆਂ ਚੜ੍ਹਦੇ ਆ। ਪਹਿਲੀ ਵਾਰ ਜਾ ਰਿਹਾ ਮੈਂ, ਐਕਸਾਈਟਡ ਤਾਂ ਕਾਫੀ ਹਾਂ। ਦੇਖੋ ਅੱਗੇ ਕੀ ਬਣਦਾ। ਹੁਣ ਪਹੁੰਚ ਜਾਈਏ ਠੀਕ ਠਾਕ ਟਾਈਮ ਨਾਲ। ਇਹ ਹੈ ਜੀ ਇੱਥੋਂ ਆਪਣੀ ਆ ਰਹੀ ਆ ਜਿਹੜੀ ਐਸ ਵਨ, ਐਸ ਵਨ ਕਹਿੰਦੇ ਇਹਨੂੰ, ਬਾਦ ਸ਼ਾਂਦਾ ਜਾਣੀ।
ਪਤਾ ਨਹੀਂ ਸੀ ਜਾਣੀ।
ਪਰ ਇਹ ਵੀ ਕਾਫੀ ਵੱਡਾ ਸਟੇਸ਼ਨ ਆ, ਕਾਫੀ ਥੱਲੇ ਕਾਫੀ ਦੁਕਾਨਾਂ ਵਗੈਰਾ। ਇਹ ਇੱਥੇ ਵੈਂਡਿੰਗ ਮਸ਼ੀਨ ਲੱਗੀ ਆ। ਇੱਥੋਂ ਤੁਸੀਂ ਨੰਬਰ ਚੂਜ਼ ਕਰੋ, ਜੋ ਵੀ ਨੰਬਰ ਚੂਜ਼ ਕਰੋ, ਇੱਥੇ ਪੈਸੇ ਪਾਓ ਜਾਂ ਆਪਣਾ ਕਾਰਡ ਇੱਥੋਂ ਪੈਸੇ ਪਾ ਸਕਦੇ ਆ। ਇੱਥੇ ਆਪਣਾ ਕਾਰਡ ਕਰੋ ਤੇ ਜੋ ਵੀ ਚਾਹੀਦਾ ਬਾਹਰ ਆ ਜਾਊਗਾ। ਟ੍ਰੇਨ ਦੇ ਵਿੱਚ ਕੋਈ ਵੀ ਨਾ ਵਧੀਆ ਜਿੱਦਾਂ ਜ਼ਿਆਦਾ ਸੀਟ ਨਹੀਂ ਮਿਲੀ, ਇਸ ਕਰਕੇ ਮੈਂ ਕੋਈ ਵਧੀਆ ਰਿਕਾਰਡਿੰਗ ਨਹੀਂ ਕਰ ਸਕਿਆ। ਪਰ ਜਿੱਦਾਂ ਵਿਊ ਬਹੁਤ ਵਧੀਆ, ਜ਼ਿਆਦਾ ਬਹੁਤ ਸੋਹਣਾ ਸੀਨਿਕ ਵਿਊ ਸੀ, ਜਿਸ ਤਰ੍ਹਾਂ ਆਪਣੇ ਪਹਾੜਾਂ ਹਿਮਾਚਲ ਵੱਲ ਪਹਾੜ ਹੁੰਦੇ ਆ ਨਾ। ਇਹ ਹੈ ਜੀ ਸਾਡੀ ਅੱਜ ਦੀ ਅਗਲੀ ਟ੍ਰੇਨ, ਤੇ ਮੈਂ ਟਰਾਈ ਕਰੂੰਗਾ ਕਿ ਮੈਂ ਉੱਪਰ ਜਾ ਕੇ ਫਿਲਮ ਕਰ ਸਕਾਂ। ਇਹ ਡਬਲ ਡੈਕਰ ਟ੍ਰੇਨ ਆ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਡਬਲ ਡੈਕਰ ਆ। ਇਹ ਥੱਲੇ ਵੀ ਸੀਟਾਂ ਤੇ ਉੱਪਰ ਵੀ ਸੀਟਾਂ। ਇਹ ਟੀ ਸੀ।
I hope ਕਰਦਾ ਕਿ ਇੱਥੋਂ ਕੁਝ ਜ਼ਿਆਦਾ ਹੀ ਸੋਹਣਾ ਵਿਊ ਆਊਗਾ। ਇਹ ਤਕਰੀਬਨ ਖਾਲੀ ਸੀ ਟ੍ਰੇਨ ਤੇ ਥੋੜ੍ਹੇ ਲੋਕ ਚੜ੍ਹੇ ਆ ਇੱਥੋਂ, ਤੇ ਬੜੀ ਸੋਹਣੀ ਵਿੰਡੋ ਮਿਲ ਗਈ ਆ ਤੇ ਤੁਸੀਂ ਵਿਊ ਦੇਖ ਸਕਦੇ ਹੋ। ਥੋੜ੍ਹੀ ਸਾਫ਼ ਨਹੀਂ ਆ ਹਾਂ, ਪਰ ਵਧੀਆ ਆ, ਬੈਟਰ ਦੈਨ ਨਥਿੰਗ, ਹੈ ਨਾ। ਡਬਲ ਡੈਕ ਟ੍ਰੇਨ ਦਾ ਵੀ ਆਪਣਾ ਹੀ ਇੱਕ ਮਜ਼ਾ ਹੈ ਨਾ, ਕਿ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਹੁਣ ਤੁਸੀਂ ਜ਼ਮੀਨ ਤੋਂ ਕਿੰਨੇ ਉੱਚੇ ਆ ਤੇ ਇਹ ਬਹੁਤ ਸੋਹਣਾ ਜਿੱਦਾਂ ਵਿਊ ਕੈਪਚਰ ਹੋ ਸਕਦੇ ਆ। ਮੈਂ ਟਰਾਈ ਕਰੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਵਿਊ ਕੈਪਚਰ ਕਰ ਸਕਾਂ। ਇਹ ਆ ਜੀ ਡਰੈਸਡਨ, Dresden Neustadt, ਮੇਲਾ ਲੱਗਾ।
Nächste Station: Dresden Mitte.
ਇਹ ਸਟੇਡੀਅਮ ਡਰੈਸਡਨ ਦਾ।
Zugang zum Kongresscenter Dresden und zur Messe Dresden.
ਇਹ ਜੀ ਬਹੁਤ ਫੇਮਸ, ਬਹੁਤ ਜ਼ਿਆਦਾ ਪੁਰਾਣੀ ਮੋਸਕ ਆ ਇੱਕ, ਬਹੁਤ ਪੁਰਾਣੀ ਮਸਜਿਦ ਆ ਡਰੈਸਡਨ ਦੀ।
Next stop, Dresden Mitte. Access to Dresden Congress Center and Dresden Fair.
ਇਹ ਹੁਣ ਆ ਗਿਆ ਜੀ ਡਰੈਸਡਨ ਮੇਨ ਸਟੱਡ, ਜਿੱਦਾਂ ਸਟੱਡ ਕਹਿ ਦਿੰਦੇ ਆ ਸ਼ਹਿਰ ਹੋਲਡਰ ਟ੍ਰੇਨ ਦੇ ਉੱਤੇ।
Ausstieg links.
ਇਹ ਹੈ ਜੀ ਟਰੈਸ਼ ਬਿਨ ਤੇ ਚਾਰਜਿੰਗ ਸੋਕਟ ਮੈਨੂੰ ਲੱਭੇ ਨਹੀਂ ਆ, ਪਤਾ ਨਹੀਂ ਜੇ ਹੈ ਨਹੀਂ ਆ ਜਾਂ ਫਿਰ ਕੋਈ ਪੁਰਾਣੀ ਆ ਟ੍ਰੇਨ ਤਾਂ ਕਰਕੇ ਆ, ਪਰ ਵੈਸੇ ਕਾਫੀ ਸਾਫ਼ ਸੁਥਰੀ ਆ। ਉਹ ਸਾਡਾ ਲੱਗਾ ਹੈ ਜੀ ਉੱਥੇ, ਜੋ ਵੀ ਉਹਨੂੰ ਕਹਿ ਲਓ ਮੋਨੀਟਰ ਲੱਗਾ, ਉਹਦੇ ਵਿੱਚ ਲਿਖਿਆ ਕਿ ਕਿਹੜੀ ਟ੍ਰੇਨ ਹੁਣ ਜਿੱਦਾਂ ਆਪਾਂ ਜੇ ਇੱਥੇ ਉਤਰਦੇ ਵੀ ਆ, ਕਿਹੜੇ ਕਿਹੜੇ ਅੱਗੇ ਕਨੈਕਸ਼ਨ ਆ, ਸਾਰਾ ਕੁਛ ਮਿਲ ਸਕਦਾ ਹੈ ਨਾ, ਕਿਹੜੀ ਕਿਹੜੀ ਟ੍ਰੇਨ ਮਿਲ ਸਕਦੀ ਹੈ, ਇੱਥੇ ਲਿਖਿਆ। ਸੋ ਜੀ ਅਸੀਂ ਪਹੁੰਚ ਚੁੱਕੇ ਹਾਂ ਜੀ ਹੁਣ ਪਿਰਨੇ, ਤੇ ਇੱਥੋਂ ਲੈਣੀ ਪੈਣੀ ਸਾਨੂੰ ਅੱਗੇ ਬੱਸ। ਪਿਰਨੇ ਤੋਂ ਅੱਗੇ ਲਵਾਂਗੇ ਬੱਸ। ਇਹ ਸੀ ਆਪਣੀ ਐਸ ਵਨ ਜਿਹਦੇ ਆਪਾਂ ਆਏ ਇੱਥੇ। ਇਹ ਲੱਗਾ ਇੱਥੇ ਟਾਈਮ ਟੇਬਲ ਲੱਗਾ ਸਾਰਾ, ਤੇ ਇੱਥੋਂ ਦੇਖਦੇ ਹਾਂ ਫਿਰ ਕਿ ਕਿਹੜੀ ਜਾਣੀ ਆਪਣੀ ਬੱਸ, ਕਿਹੜੀ ਆਉਣੀ ਆ। ਬੱਸ ਦੇਖਦੇ ਹਾਂ ਤੇ ਫਿਰ ਪਹੁੰਚਦੇ ਹਾਂ ਅੱਗੇ। ਇਹ ਆ ਜੀ ਆਪਣੀ ਬੱਸ ਜਿਹੜੀ ਹੁਣ ਆਪਾਂ ਨੂੰ ਇੱਥੋਂ ਲੈ ਕੇ ਜਾਊਗੀ ਜੀ Saxon Switzerland ਜਿਹਨੂੰ ਕਹਿੰਦੇ ਆਪਾਂ, ਜਿਹੜਾ ਜਰਮਨੀ ਦੇ ਵਿੱਚ ਆ। ਤੇ ਸ਼ਾਇਦ ਸਾਨੂੰ ਟਿਕਟ ਦਿਖਾਉਣੀ ਪਵੇ।
ਉੱਚੀ ਜਗ੍ਹਾ ਆ ਕੇ ਬੈਠ ਗਏ ਆ ਪਿੱਛੇ ਤੇ ਦੇਖੋ ਕਿਹੜੇ ਵਿਊ ਆਉਂਦੇ ਆ। ਮੈਂ ਟਰਾਈ ਕਰੂੰਗਾ ਕਿ ਮੈਂ ਸਾਰਿਆਂ ਨੂੰ ਕੈਪਚਰ ਕਰਾਂ। ਤੇ ਬੱਸ ਤੱਕ ਪੂਰੀ ਤਕਰੀਬਨ ਫੁੱਲ ਹੋ ਚੱਲੀ ਆ, ਕਾਫੀ ਲੋਕ ਆ। ਇਹ ਜੀ ਆ ਇਹ ਆ ਜੀ ਜਰਮਨ ਦੀ ਖੂਬਸੂਰਤੀ ਜਿਹੜੀ ਆ ਜੀ। ਵਿਊ ਦੇਖੋ ਤੁਸੀਂ, ਸਾਰੇ ਹਰਿਆਵਲ, ਮੱਕੀ ਦੇ ਖੇਤ ਤੇ ਪਿੱਛੇ ਜੰਗਲ ਸਾਰਾ। ਤੋਰੀਆ, ਸਰੋਂ ਇਹ ਵੱਢੀ, ਸਾਰੇ ਪਾਸੇ ਖੇਤ ਜਾਂ ਜੰਗਲ। ਇਹ ਮੱਕੀ ਦੇ ਖੇਤ ਸੀ, ਫਿਰ ਸਰੋਂ ਵੱਢੀ ਆਈ, ਆਹ ਹੁਣ ਆ ਗਈ ਕਣਕ। ਇਹ ਕਣਕ ਦੇ ਖੇਤ ਅਜੇ ਵੱਢਣ ਵਾਲੀ ਇੱਧਰ ਸਾਡੇ ਵੱਲ ਤੇ ਜ਼ਿਆਦਾਤਰ ਵੱਢੀ ਗਈ ਸਾਰੀ, ਇੱਧਰ ਅਜੇ ਵੱਢਣ ਵਾਲੀ ਰਹਿੰਦੀ ਖੜੀ ਕਿਤੇ ਕਿਤੇ। ਸੋ ਇਹ ਸੀ ਜੀ ਸਾਡੀ ਅੱਜ ਦੀ ਲਾਸਟ ਬੱਸ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਬੱਸ ਤੇ ਹੀ ਆਪਾਂ ਪਹੁੰਚ ਗਏ ਹਾਂ, ਜਿਹਨੂੰ Saxon Switzerland ਕਹਿੰਦੇ ਆ। ਤੇ ਹੁਣ ਦੇਖੋ ਵਾਕ ਕਰਨਾ ਪੈਣਾ ਤੇ ਫਿਰ ਜਾਂਦੇ ਅੱਗੇ, ਦੇਖਦੇ ਹਾਂ ਨਜ਼ਾਰੇ ਅੱਗੇ ਦੇ। ਇਹ ਬੱਸ ਪਹੁੰਚ ਗਏ ਇੱਥੇ। ਸੋ ਇਹ ਆ ਜੀ ਇਹਦਾ ਇਤਿਹਾਸ ਇੱਥੇ ਲਿਖਿਆ, Welcome to Saxon Switzerland National Park. ਇਹ ਜਰਮਨੀ ਦੇ ਵਿੱਚ ਹੈ ਜੀ, ਸਟੇਟ ਸੈਕਸਨ ਦੇ ਵਿੱਚ। ਤੇ ਇਹ ਇੱਥੇ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ ਇਹਦਾ ਮੈਪ, ਤੇ ਇਹ ਤੁਸੀਂ ਪੌਜ਼ ਕਰਕੇ ਪੜ੍ਹ ਵੀ ਸਕਦੇ ਹੋ ਇਹਦਾ ਸਾਰਾ ਇਤਿਹਾਸ ਜੇ ਪੜ੍ਹਨਾ ਚਾਹੋ ਕੋਈ ਤਾਂ। ਇੱਥੇ ਆ ਪੰਪਲੇਟ ਵਗੈਰਾ ਵੀ ਆ ਜੋ ਵੀ ਹੈ ਨਾ, ਇੱਥੋਂ ਆਪਾਂ ਲੈ ਲੈਂਦੇ ਹਾਂ ਇਹ ਪੰਪਲੇਟ ਵਗੈਰਾ ਇੱਥੇ। ਚਲੋ ਚੱਲਦੇ ਹਾਂ ਅੱਗੇ।
ਇੱਥੇ ਹੈ ਜੀ ਹੋਟਲ ਤੇ ਨਾਲ ਰੈਸਟੋਰੈਂਟ ਪੈਨਾਰੋਮਾ ਵਿਊ ਦੇ ਨਾਲ। ਤੇ ਆ ਅਸੀਂ ਇੱਥੇ ਪਹੁੰਚ ਗਏ ਹਾਂ, ਹੁਣ ਦੇਖਦੇ ਹਾਂ ਅੱਗੇ ਕੀ ਆ। ਆ ਜੀ ਇਹਨੂੰ ਕਹਿੰਦੇ ਜੀ ਸੈਕਸਨ ਦਾ ਸਵਿਟਜ਼ਰਲੈਂਡ। ਹੁਣ ਪਤਾ ਨਹੀਂ ਕੈਮਰਾ ਕਿੰਨਾ ਜਸਟਿਸ ਕਰਨ ਡਿਆ ਜਾਂ ਨਹੀਂ, ਪਰ ਵਿਊ ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਜ਼ਿਆਦਾ। ਮੈਨੂੰ ਲੱਗਦਾ ਜਦੋਂ ਕੋਈ ਬੰਦਾ ਫਾਲ ਦੇ ਵਿੱਚ ਆਵੇ ਨਾ, ਆਟਮ ਦੇ ਵਿੱਚ, ਪੱਤਝੜ ਦੇ ਵਿੱਚ, ਤੇ ਹੋਰ ਜ਼ਿਆਦਾ ਵਿਊ ਵਧੀਆ ਆਊਗਾ ਕਿਉਂਕਿ ਪੱਤੇ ਵਗੈਰਾ ਝੜੇ ਹੋਣੇ ਆ ਤੇ ਵਿਊ ਬਹੁਤ ਜ਼ਿਆਦਾ ਸੋਹਣਾ। ਇਹ ਹੈ ਜੀ ਸਾਡਾ ਸੋਹਣਾ ਸੈਕਸਨ। ਕਰੋ ਜੀ ਚੈੱਕ ਵਿਊ।
ਪਤਾ ਨਹੀਂ ਹੁਣ ਕੈਮਰਾ ਕਿੰਨਾ ਜਸਟਿਸ ਕਰਦਾ ਜਾਂ ਨਹੀਂ, ਪਰ view is unbelievable.
Yes, hi. Do you see that uh, that ferry where the people move in there?
Mm-hmm.
Yeah. Do you see the uh, dots, white dots in the river?
Yes.
Yes. That ferry doesn't have an engine.
А что оно так у тебя размытые края Нет?
Нет, это портрет.
А, портрет. Ничего себе.
Режим портрет.
ਮਹਾਰਾਜ ਦੇ ਰੰਗ ਲੱਗੇ ਆ। ਆ ਦੇਖੋ ਕਿੱਡੇ ਰੰਗ ਭਾਗ ਲੱਗੇ ਮਹਾਰਾਜ ਨੇ, ਕਿੱਡਾ ਸੋਹਣਾ ਸਾਰਾ ਕੁਛ ਹੈ ਨਾ, ਕਿੱਡੀ ਕੁਦਰਤ ਸੋਹਣੀ ਆ ਰੱਬ ਨੇ ਬਣਾਈ। ਤੇ ਸਮਾਂ ਕੱਢੋ ਤੇ ਵੇਖੋ ਇੱਦਾਂ ਦੀਆਂ ਥਾਵਾਂ ਨੂੰ। ਹਾਂਜੀ, ਇਹ ਆ ਜੀ ਸੋਹਣਾ ਸਾਕਸਨ ਦਾ ਸਵਿਟਜ਼ਰਲੈਂਡ ਕਹਿੰਦੇ ਇਹਨੂੰ। ਇਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰ ਲਿਆ। ਕਿੱਡੀ ਸੋਹਣੀ ਜਗ੍ਹਾ, ਆਪਣੇ ਬੰਦੇ ਇੱਦਾਂ ਨਿਕਲਦੇ ਨਹੀਂ ਹੈ ਨਾ।
ਦੇਖੋ ਸੀ ਕਿ
ਆਹ ਦੇਖੋ ਤੁਸੀਂ ਕਿ ਇੱਕ ਪਾ- ਪਾਕਿਸਤਾਨੀ ਭਰਾ ਮਿਲਿਆ, ਹੋਰ ਕੋਈ ਨਹੀਂ, ਸਾਰੇ ਗੋਰੇ ਆ। ਚਲੋ ਮਿਹਨਤ ਕਰਦੇ ਆ ਆਪਾਂ, ਬੜੀ ਸੋਹਣੀ ਗੱਲ ਆ ਹੈ ਨਾ, ਸਾਰੇ ਜਣੇ ਮਿਹਨਤ ਕਰਦੇ ਆ। ਮਿਹਨਤ ਦੇ ਨਾਲ ਨਾਲ ਆਪਾਂ ਆਪਣੇ ਪਰਿਵਾਰਾਂ ਨੂੰ ਥੋੜ੍ਹਾ ਸਮਾਂ ਦੇ ਕੇ ਅਤੇ ਇੱਦਾਂ ਦੀ ਥਾਵਾਂ 'ਤੇ ਲੈ ਕੇ ਆਈਏ ਤਾਂ ਆਪਣੇ ਪਰਿਵਾਰਾਂ ਨੂੰ ਦਿਖਾਈਏ ਹੈ ਨਾ, ਆਪਣੇ ਬੱਚਿਆਂ ਨੂੰ ਦਿਖਾਈਏ। ਵੇਖੋ ਜੀ ਕੁਦਰਤ।
You are not, but if you press this one, it will.
This. It's the um, it takes the picture.
That's what. Okay. Let's try.
Huh? So I go in the middle.
Sorry. Oh, it's the other way around.
Ah, yes.
Oh, yeah.
ਇਹ ਥੱਲੇ ਦਰਿਆ ਜੀ, ਦਰਿਆ 'ਚ ਬੇੜੀਆਂ ਵਗੈਰਾ ਚੱਲ ਰਹੀਆਂ। ਜੇ ਆਪਾਂ ਉੱਧਰੋਂ ਦੀ ਆਈਏ, ਬਾਦਸ਼ਾਹ ਤੋਂ ਆਈਏ, ਤਾਂ ਉੱਥੋਂ ਆਪਾਂ ਨੂੰ ਫੈਰੀ ਲੈਣੀ ਪੈਂਦੀ ਇੱਥੇ ਆਉਣ ਵਾਸਤੇ ਨਾ। ਅਤੇ ਹਵਾ ਦੇ ਨਾਲ ਪੁਲ ਵੀ ਹਿੱਲਣ ਡਿਆ ਵੈਸੇ।
I don't know why it won't.
ਇਹ ਜੀ ਇਹ ਆ, ਇਹਨੂੰ ਕਹਿੰਦੇ Bastei Bridge. ਇਹ ਪਹੁੰਚ ਗਏ ਆਪਾਂ ਇੱਥੇ। ਨਜ਼ਾਰਾ ਚੈੱਕ ਕਰੋ ਯਾਰ ਤੁਸੀਂ, ਉਹ ਪਰੇ ਥੱਲੇ ਦਰਿਆ, ਦਰਿਆ ਦੇ ਨਾਲ ਪਰੇ ਟਰੈਕ, ਟਰੈਕ ਤੋਂ ਜਾ ਰਹੀ ਜੀ ਟ੍ਰੇਨ। ਉਹ ਚੈੱਕ ਕਰੋ, ਵਿਊ ਚੈੱਕ ਕਰੋ ਤੁਸੀਂ। ਇਹ ਹੈ ਜੀ ਪੁਲ। ਇੱਥੇ ਨਾਰਨੀਆ ਫਿਲਮ ਦੀ ਸ਼ੂਟਿੰਗ ਵੀ ਹੋਈ ਹੈ ਜੀ।
Als auch in Linz. Auch das noch nicht.
Yeah.
ਹਾਂਜੀ, ਇਹ ਜੀ ਤੁਸੀਂ ਨਜ਼ਾਰੇ ਜੋ ਦੇਖ ਰਹੇ ਹੋ, ਇਹ ਜੀ ਸੈਕਸਨ ਦਾ ਸਵਿਟਜ਼ਰਲੈਂਡ ਆ ਇਹਨੂੰ ਕਹਿੰਦੇ, ਤੇ ਜਰਮਨ ਦੇ ਸੋਲਾਂ ਨੈਸ਼ਨਲ ਪਾਰਕਾਂ ਦੇ ਵਿੱਚੋਂ ਇੱਕ ਆ, ਤੇ ਜਿਹੜਾ ਸਭ ਤੋਂ ਛੋਟਾ ਨੈਸ਼ਨਲ ਪਾਰਕ ਆ ਇਹ ਜਰਮਨ ਦਾ। ਤੇ ਇਹਦੇ ਵਿੱਚ ਹਰ ਸਾਲ ਤਕਰੀਬਨ ਤੀਹ ਲੱਖ ਬੰਦਾ ਵਿਜ਼ਿਟ ਕਰਦਾ, ਤੀਹ ਲੱਖ ਟੂਰਿਸਟ ਘੁੰਮਣ ਆਉਂਦਾ। ਅੱਜ ਵੀ ਤੁਸੀਂ ਦੇਖ ਸਕਦੇ ਆ ਕਿ ਪੂਰਾ ਭਰਪੂਰ ਭਰਿਆ। ਤਾਂ ਜੋ ਤੁਹਾਨੂੰ ਹੋਰ ਵੀ ਨਜ਼ਾਰੇ ਦਿਖਾਉਣੇ ਨਾਲ ਹੀ ਇਦਾਂ ਇਹਦੇ।
Hannes, kommst du auch? Ich gehe schon mal vor. ਹਾਂਜੀ, ਤੇ ਇਹ ਸੀ ਜੀ ਅੱਜ ਸਾਡਾ ਅੱਜ ਦਾ ਟੂਰ Saxon Switzerland ਦਾ, ਤੇ ਆਸ ਕਰਦਾ ਕਿ ਤੁਹਾਨੂੰ ਵਧੀਆ ਪਸੰਦ ਆਇਆ ਹੋਊਗਾ, ਹੈ ਨਾ। ਜੇ ਪਸੰਦ ਆਇਆ ਤਾਂ ਕਿਰਪਾ ਕਰਕੇ ਇਹਨੂੰ ਪਲੀਜ਼ ਲਾਈਕ ਤੇ ਸਬਸਕ੍ਰਾਈਬ ਕਰਿਓ ਤੇ ਇਹਨੂੰ ਸ਼ੇਅਰ ਕਰ ਦਿਓ ਆਪਣੇ ਪਿਆਰਿਆਂ ਦੇ ਨਾਲ। ਤੇ ਇਹ ਹੈ ਜੀ ਸਾਡਾ ਬੱਸ ਸਟਾਪ, ਇੱਥੋਂ ਹੁਣ ਆਪਾਂ ਲਵਾਂਗੇ ਬੱਸ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।